ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਬੁਟੀਕ ਦੇ ਬਣੇ ਹੋਏ ਨਵੇਂ ਹੈਂਡ ਵਰਕ ਦੇ ਡਿਜ਼ਾਈਨ, ਇੱਕ ਆਰੀ ਵਰਕ ਦਾ ਡਿਜ਼ਾਈਨ, ਇੱਕ ਹੈਂਡ ਵਰਕ ਦਾ ਡਿਜ਼ਾਈਨ। ਬਹੁਤ ਹੀ ਪਿਆਰੇ ਸੂਟ ਬਣ ਕੇ ਰੈਡੀ ਹੋਏ ਆ, ਮਜੰਟਾ ਕਲਰ ਤੇ ਮਹਿਰੂਨ ਕਲਰ ਦੇ। ਆਓ ਵੇਖਦੇ ਹਾਂ ਜੀ ਇਹਨਾਂ ਸੂਟਾਂ ਦੀ ਫਾਈਨਲ ਲੁੱਕ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਆਪਣੀਆਂ ਸ਼ਾਰਟਸ ਵੀਡੀਓ ਨੂੰ ਵੀ ਡੇਲੀ ਪਾਈਆਂ ਹੁੰਦੀਆਂ, ਉਹਨਾਂ ਨੂੰ ਜ਼ਰੂਰ ਦੇਖਿਆ ਕਰੋ। ਤੇ ਜਿੱਦਾਂ ਦਾ ਵੀ ਕਹੋ ਤੁਸੀਂ, ਉੱਦਾਂ ਦਾ ਆਪਣੇ ਤੋਂ ਡਿਜ਼ਾਈਨ ਸੂਟ ਹੈਂਡ ਵਰਕ ਦਾ, ਦਬਕਾ ਵਰਕ ਦਾ, ਆਰੀ ਵਰਕ ਦਾ, ਮਸ਼ੀਨ ਵਰਕ ਦਾ ਰੈਡੀ ਕਰਵਾ ਸਕਦੇ ਹੋ। ਤੁਸੀਂ ਸਾਡੇ ਨਾਲ ਕੰਟੈਕਟ ਕਰਕੇ 8859662008 ਜਾਂ ਫਿਰ ਸਾਡੀ ਇੰਸਟਾਗ੍ਰਾਮ ਆਈਡੀ ਮਹਿਰੀਨ ਕ੍ਰੀਏਸ਼ਨ ਦੇ ਉੱਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਹਾਂਜੀ, ਦੇਖਦੇ ਹਾਂ ਜੀ ਇਹਨਾਂ ਸੂਟਾਂ ਦੀ ਫਾਈਨਲ ਲੁੱਕ। ਹਾਂਜੀ, ਫਸਟ ਸੂਟ ਆਪਣਾ ਆਰੀ ਵਰਕ ਦਾ ਮਜੰਟਾ ਕਲਰ ਦੇ ਉੱਤੇ ਖਾਦੀ ਸਿਲਕ ਦੇ ਉੱਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਸੂਟ ਆ। ਪੌਂਚੇ ਤੁਸੀਂ ਦੇਖ ਸਕਦੇ ਹੋ ਸਲਵਾਰ ਦੇ ਕਿੰਨੇ ਸੋਹਣੇ ਰੈਡੀ ਹੋਏ ਆ ਤੇ ਇਸ ਦਾ ਦੁਪੱਟਾ ਇਹਦੇ ਉੱਤੇ ਆਪਾਂ ਪਲੇਨ ਰੱਖਿਆ ਹੈ। ਖਾਦੀ ਸਿਲਕ ਦਾ ਹੀ ਇਸ ਦਾ ਦੁਪੱਟਾ ਹੈ ਤੇ ਆਰਮਸ ਦੇ ਉੱਤੇ, ਨੈਕ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਹੈਵੀ ਵਰਕ ਹੋਇਆ ਆਪਣਾ ਆਰੀ ਵਰਕ ਦਾ। ਔਰੇਂਜ ਕਲਰ ਦਾ ਵਿੱਚ ਕੰਟਰਾਸਟ ਰੱਖਿਆ ਆਪਾਂ। ਤੁਸੀਂ ਇਸ ਨੂੰ ਕਿਸੇ ਵੀ ਕਲਰ ਵਿੱਚ ਰੈਡੀ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ ਕਿੰਨਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਹੈ। ਬਹੁਤ ਹੀ ਸੋਹਣਾ ਆਰੀ ਵਰਕ ਨਾਲ ਆਪਾਂ ਇਸ ਨੂੰ ਡਿਜ਼ਾਈਨ ਕੀਤਾ ਹੈ। ਦੁਪੱਟਾ ਇਸ ਦਾ ਸਿੰਪਲ ਹੈ, ਨੀਚੇ ਪੱਟੀ ਲਗਾ ਕੇ ਆਪਾਂ ਇਸ ਨੂੰ ਫੋਰ ਸਾਈਡਡ ਤਿਆਰ ਕੀਤਾ ਤੇ ਸਲਵਾਰ ਦੇ ਉੱਤੇ ਪੌਂਚਿਆਂ ਦੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਆਪਾਂ ਬਾਰਡਰ ਡਿਜ਼ਾਈਨ ਕੀਤਾ ਹੋਇਆ ਹੈ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਕਿਸੇ ਵੀ ਕਲਰ ਵਿੱਚ ਤੁਸੀਂ ਇਸ ਨੂੰ ਰੈਡੀ ਕਰਵਾ ਸਕਦੇ ਹੋ। ਹਾਂਜੀ, ਆਪਣਾ ਨੈਕਸਟ ਸੂਟ ਇਹ ਵੀ ਰਾਅ ਸਿਲਕ ਦੇ ਉੱਤੇ ਮਹਿਰੂਨ ਕਲਰ 'ਚ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਇਸ ਤੇ ਆਪਾਂ ਚਾਕਾਂ ਤੇ ਹੈ ਲੈਫਟ ਤੇ ਰਾਈਟ ਸਾਈਡ ਦੇ ਉੱਤੇ ਕਾਰਨਰ ਦੇ ਵਿੱਚ ਆਪਾਂ ਵਰਕ ਕੀਤਾ ਬਹੁਤ ਹੀ ਸੋਹਣਾ ਤੇ ਸ਼ਰਟ ਦੇ ਉੱਤੇ ਛੋਟੀ ਛੋਟੀ ਡਾਟ ਦੀ ਬੂਟੀ ਵੀ ਲਗਾਈ ਹੈ। ਦੇਖ ਸਕਦੇ ਹੋ ਨਜ਼ਦੀਕ ਤੋਂ ਕਿੰਨਾ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਬਹੁਤ ਹੀ ਸੋਹਣਾ ਗੋਲਡਨ ਕਲਰ ਦਾ ਆਪਾਂ ਇਸ ਨੂੰ ਟੱਚ ਦਿੱਤਾ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਕਿਸੇ ਵੀ ਕਲਰ ਵਿੱਚ ਤੁਸੀਂ ਇਸ ਨੂੰ ਰੈਡੀ ਕਰਵਾਓ, ਆਪਾਂ ਤੁਹਾਨੂੰ ਹਰ ਇੱਕ ਕਲਰ ਦੇ ਵਿੱਚ ਹਰ ਇੱਕ ਸਟੱਫ ਆਪਣੇ ਕੋਲ ਹੈ, ਤੁਸੀਂ ਕਿਸੇ ਵੀ ਸਟੱਫ ਦੇ ਵਿੱਚ ਇਸ ਨੂੰ ਰੈਡੀ ਕਰਵਾ ਸਕਦੇ ਹੋ। ਦੇਖ ਸਕਦੇ ਹੋ ਸ਼ਰਟ ਦੇ ਉੱਤੇ ਆਪਾਂ ਬਹੁਤ ਸੋਹਣੀ ਛੋਟੀ ਛੋਟੀ ਡਾਟ ਦੀ ਬੂਟੀ ਲਗਾਈ ਹੈ ਤੇ ਚਾਕਾਂ ਦੇ ਉੱਤੇ ਆਪਾਂ ਲੈਫਟ ਤੇ ਰਾਈਟ ਸਾਈਡ ਦੇ ਕਾਰਨਰ ਤੇ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਤੇ ਆਰਮਸ ਇਸ ਦੀਆਂ ਆਪਾਂ ਬਹੁਤ ਸੋਹਣੀਆਂ ਬਣਾਈਆਂ, ਸੇਮ ਆਰਮਸ ਨਾਲ ਦੀ ਪੌਂਚੇ ਬਣੇ ਹੋਏ ਆ।
ਆਪਣੇ ਰੇਟ ਬਿਲਕੁਲ ਜੈਨੂਅਨ ਹੁੰਦੇ ਆ ਤੇ ਬਹੁਤ ਹੀ ਸੋਹਣੇ ਸੂਟ ਵਰਕ ਹੁੰਦੇ ਆ। ਆਪਣੇ ਕਾਰੀਗਰ ਬਹੁਤ ਸਫਾਈ ਨਾਲ ਵਰਕ ਕਰਦੇ ਆ। ਆਰਮਸ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ, ਬਾਰਡਰ ਦੇ ਨਾਲ ਉੱਪਰ ਸਿੱਪੀ ਲਗਾ ਕੇ ਇਸ ਨੂੰ ਬਹੁਤ ਹੀ ਸੋਹਣਾ ਡਿਜ਼ਾਈਨ ਦਿੱਤਾ ਹੈ। ਸੇਮ ਇਸੇ ਤਰ੍ਹਾਂ ਦੀ ਇਸ ਦੀ ਸਲਵਾਰ ਹੈ। ਸਲਵਾਰ ਦੇ ਉੱਤੇ ਵੀ, ਪੌਂਚਿਆਂ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਸੇਮ ਇਸੇ ਤਰ੍ਹਾਂ ਹੀ ਆਪਾਂ ਵਰਕ ਰੈਡੀ ਕੀਤਾ ਹੈ। ਬਹੁਤ ਸੋਹਣਾ ਬਾਰਡਰ ਤੇ ਉੱਪਰ ਨੂੰ ਸਿੱਪੀ ਲਗਾ ਕੇ ਬਹੁਤ ਸੋਹਣਾ ਡਿਜ਼ਾਈਨ ਰੈਡੀ ਹੋਇਆ। ਤੁਸੀਂ ਵੀ ਆਪਣੇ ਤੋਂ ਇੱਦਾਂ ਦੇ ਪਿਆਰੇ ਪਿਆਰੇ ਸੂਟ ਰੈਡੀ ਕਰਵਾ ਸਕਦੇ ਹੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।